ਮੇਰੇ ਪੁੱਤ ਨੇ ਸ਼ਹਿਰ ਜਾਣਾ ਵਾ ਤੇ ਕੀ ਖਾਣਾ ਵਾ? ਦੱਸੋ ਪੁੱਤ, ਕੀ ਖਾਣਾ ਮੇਰੇ ਪੁੱਤ ਨੇ? ਹੈਂ? ਚੱਲ ਠੀਕ ਆ। ਹੋਰ ਕੀ ਖਾਣਾ ਮੇਰਾ ਪੁੱਤ? ਜੋ ਖਾਣਾ ਨਾ ਦੱਸਦੀ, ਮੈਂ ਆਪਣੇ ਪੁੱਤ ਨੂੰ ਉਹੋ ਹੀ ਲੈ ਕੇ ਦਵਾਂਗੀ, ਠੀਕ ਆ? ਜੇ ਸੂਟ ਮੰਗੇਂਗੇ ਤਾਂ ਸੋਹਣਾ ਸੂਟ ਵੀ ਲੈ ਕੇ ਦਵਾਂਗੀ। ਚੱਲ ਮੇਰੇ ਪੁੱਤ ਤਿਆਰ ਹੋ ਗਿਆ ਹੈ।
ਚੱਲੀਏ ਮੰਮੀ ਫਿਰ?
ਹਾਂ ਚੱਲ ਪੁੱਤ, ਮੈਂ ਵੀਰ ਨੂੰ ਤਿਆਰ ਕਰਤਾ ਵਾ ਤੇ ਮੈਂ ਥੋੜਾ ਜਿਹਾ ਕੋਈ ਰਸੋਈ ਦਾ ਬੂਹਾ ਬਾਵਾ ਬੰਦ ਕਰ ਆਉਣੀ ਆ, ਖੁੱਲਾ ਵਾ, ਬਿੱਲੀ ਨਾ ਵੜ ਜੇ ਮਗਰੋਂ।
ਹਾਂਜੀ, ਕੋਈ ਨਹੀਂ, ਕਰ ਲਓ, ਇਹਨੂੰ ਮੈਂ ਫੜਦੀ ਆ। ਚਲ ਆਗਮ।
ਮੈਨੂੰ ਤੇ ਨਾ ਉਦਾਂ ਸ਼ਰਮ ਹੀ ਆਉਣ ਡਈ ਏ। ਕਿਹੜੇ ਮੂੰਹ ਨਾਲ ਜਾਵਾਂਗਾ? ਕਿੰਨੀਆਂ ਗੱਲਾਂ ਬਾਤਾਂ ਕਰਕੇ ਗਿਆ ਹਾਂ ਇਹਨਾਂ ਨੂੰ, ਪਰ ਜੋ ਵੀ ਹੋਇਆ ਨਾ ਹੋਇਆ ਮਾੜਾ ਹੀ। ਹੁਣ ਇਹ ਹੈ ਵੀ ਪਤਾ ਨਹੀਂ ਕਿਹੜੇ ਮੂੰਹ ਕੁੰਦੇ ਨੇ, ਨਵਦੀਪ ਨੂੰ ਘਲਾ ਦੇਣ ਸਹੀ ਮੇਰੇ ਨਾਲ। ਇਹ ਨਾ ਹੋਏ ਘਲਾਉਣ ਹੀ ਨਾ, ਇਹ ਆ ਵੀ ਘਲਾ ਦੇਣ ਤੇ ਇੱਜ਼ਤ ਰਹਿ ਜੇ ਹਨਾ। ਡੈਡੀ ਨੂੰ ਬੜੀ ਆਸ ਸੀ ਵੀ ਘਲਾ ਦੇਣਾ ਵਾ। ਚਲੋ ਵਿੰਨੇ ਆ।
ਕੌਣ? ਪਿੰਦਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਹੈ?
ਹਾਂ ਵਧੀਆ ਪੁੱਤ, ਠੀਕ ਆ। ਚਲ ਬੈਠੋ, ਮੈਂ ਪਾਣੀ ਲੈ ਕੇ ਆਉਂਦੀ।
ਠੀਕ।
ਹਾਏ ਹਾਏ, ਪਿੰਦਰ ਆਇਆ ਨਾ ਕਿਤੇ ਕੋਈ ਫੋਨ ਕੀਤਾ, ਨਾ ਲੈਣਾ ਨਾ ਦੇਣਾ, ਚੁੱਪ ਚਪੀਤਾ ਹੀ ਆ ਗਿਆ। ਚੱਲ ਅੱਛਾ, ਪਾਣੀ ਪਿਆਲ ਨਹੀਂ।
ਪਿੰਦਰ, ਤੁਸੀਂ
ਕਿਉਂ, ਆ ਨਹੀਂ ਸਕਦਾ?
ਨਹੀਂ ਆ ਸਕਦੇ ਹੋ, ਇਦਾਂ ਦੀ ਤੇ ਕੋਈ ਗੱਲ ਨਹੀਂ ਆ।
ਓਏ।
ਆਜੋ ਅੰਦਰ। ਰੁਕ ਜਾਓ ਪਿੰਦਰ, ਮੈਂ ਤੁਹਾਨੂੰ ਕੁਰਸੀ ਦੇਣੀ, ਉੱਥੇ ਬੈਠ ਜਾਓ।
ਉਹ ਨਹੀਂ ਨਹੀਂ, ਠੀਕ ਹੈ ਇੱਥੇ ਹੀ।
ਹੋਰ ਸੁਣਾਓ, ਘਰੇ ਸਾਰੇ ਠੀਕ ਠਾਕ ਆ?
ਵਧੀਆ ਵਧੀਆ ਸਭ। ਤੂੰ ਸੁਣਾ, ਕੀ ਕਰਨ ਡਿਆ ਓਏ?
ਆ ਲੈ ਪਿੰਦਰ, ਪਾਣੀ ਪੁੱਤ। ਨਾ ਪੁੱਤ, ਮੈਂ ਤੇਰੇ ਡੈਡੀ ਨੂੰ ਬੁਲਾ ਕੇ ਲਿਆਵਾਂ।
ਹਾਂਜੀ ਮੰਮੀ, ਕੋਈ ਨਹੀਂ, ਬੁਲਾ ਲਿਓ।
ਤੂੰ ਨਹੀਂ ਸਕੂਲ ਗਿਆ ਹੈ?
ਇਹਨੂੰ ਛੁੱਟੀ ਆ।
ਅੱਛਾ ਅੱਛਾ, ਮੈਂ ਬੋਲਦੀ ਛੁੱਟੀ ਏ।
ਹੂੰ।
ਤੇ ਤੁਸੀਂ ਪਿੰਦਰ ਕਿੱਧਰ ਆਏ?
ਕਿਉਂ, ਤੇਰੇ ਵੱਲ ਹੀ ਆਇਆ ਹੋਣਾ, ਕਿੱਧਰ ਸੀ?
ਨਹੀਂ, ਮੈਂ ਕਿਹਾ ਵੀ ਕੋਈ ਫੋਨ ਨਹੀਂ ਨਾ ਕੀਤਾ ਤੁਸੀਂ, ਚਾਨ ਚੱਕ ਹੀ ਆ ਗਏ ਹੋ।
ਨਵਦੀਪ, ਫੋਨ ਤੇ ਕਰਨਾ ਸੀ, ਫੋਨ ਤਾਂ ਨਹੀਂ ਕੀਤਾ ਵੀ ਇਹ ਨਾ ਹੋਵੇ ਤੁਸੀਂ ਅੱਗੋਂ ਕੋਈ ਵੱਧ ਘੱਟ ਬੋਲ ਦੋ।
ਲੈ ਦੱਸ, ਅਸੀਂ ਕਿਹੜੇ ਸ਼ਦਾਈ ਆ ਕਿ ਬਿਨਾਂ ਮਤਲਬ ਤੋਂ ਬੋਲੀ ਜਾਣਾ? ਜਦੋਂ ਤੁਹਾਡੀ ਕੋਈ ਗਲਤੀ ਨਹੀਂ ਹੈਗੀ ਤੇ ਤੁਹਾਨੂੰ ਅਸੀਂ ਕਿਹੜੀ ਗੱਲੋਂ ਗੱਲਾਂ ਬਾਤਾਂ ਸੁਣਾਈਏ?
ਮੈਂ ਤੇ ਨਾ ਬੜਾ ਹੀ ਪਰੇਸ਼ਾਨ ਹਾਂ, ਤੇ ਡੈਡੀ ਨੇ ਅੱਜ ਕਰ ਕਰਾ ਕੇ ਦਿੰਦਾ ਵੀ ਨਹੀਂ ਤੂੰ ਜਾ। ਪਹਿਲਾਂ ਫੋਨ ਲੱਗੇ ਹਾਂ ਕਰਨ ਦੇ, ਆਂਦੇ ਫੋਨ ਨਾ ਕਰੀ।
ਅੱਛਾ।
ਤੂੰ ਸਿੱਧਾ ਜਾ, ਕੋਈ ਗੱਲ ਨਹੀਂ, ਵੇਖ ਲਾਂਗੇ ਫਿਰ ਕੀ ਹੁੰਦਾ।
ਚਲੋ ਵੈਸੇ ਤੁਸੀਂ ਚੰਗਾ ਕੀਤਾ ਜਿਹੜਾ ਆ ਗਏ ਹੋ, ਮੈਨੂੰ ਨਹੀਂ ਉਮੀਦ ਹੈਗੀ ਕਿ ਤੁਸੀਂ ਆਓਗੇ।
ਲੈ ਨਵਦੀਪ, ਆਉਣਾ ਕਿਉਂ ਨਹੀਂ ਦੱਸ?
ਕਿੰਨੇ ਦਿਨ ਹੋ ਗਏ ਆ।
ਉਹ ਤੇ ਤੇਰੀ ਗੱਲ ਸਹੀ ਏ, ਪਰ ਤੁਸੀਂ ਵੀ ਨਹੀਂ ਕੋਈ ਫੋਨ ਫਾਨ ਕੀਤਾ।
ਤੁਹਾਨੂੰ ਪਤਾ ਵਾ ਮੰਮੀ ਡੈਡੀ ਨੂੰ ਤੁਹਾਡੇ ਤੇ ਕਿੰਨਾ ਗੁੱਸਾ ਸੀ, ਤੇ ਨਾਲੇ ਮੰਮੀ ਨੇ ਕਿਹੜਾ ਕੋਈ ਚੰਗਾ ਕੰਮ ਕੀਤਾ ਸੀ? ਮਾਂ ਪਿਓ ਕੋਈ ਕਹਿੰਦਾ ਵਾ ਕਿ ਸਾਡੀਆਂ ਧੀਆਂ ਪੁੱਤਾਂ ਨਾਲ ਇਦਾਂ ਹੋਏ?
ਪਤਾ ਨਹੀਂ ਕੀ ਹੋਣਾ ਦਿਮਾਗ 'ਚ ਮੰਮੀ ਦੇ ਪੁੱਠਾ ਸਿੱਧਾ ਚੱਲਦਾ ਰਿਹਾ। ਪਰ ਤੇਰੀ ਵੀ ਗਲਤੀ ਸੀ, ਤੂੰ ਚੱਲ ਮੇਰੇ ਨਾਲ ਤੇ ਗੱਲ ਕਰਦੀ ਵੀ ਜੇ ਤੇਰੇ ਨਾਲ ਇਦਾਂ ਕਰਦੀਆਂ ਨੇ।
ਪਿੰਦਰ, ਮੇਰੇ ਕੋਲ ਫੋਨ ਵੀ ਨਹੀਂ ਹੈਗਾ, ਇਹਨਾਂ ਨੇ ਮੇਰਾ ਫੋਨ ਵੀ ਖੋਹ ਲਿਆ ਸੀ।
ਗੱਲ ਹੋਈ ਕੀ ਸੀ ਲੈ ਵੀ ਉਹ ਨਹੀਂ ਪਤਾ ਲੱਗਾ ਇਹਨਾਂ ਦਾ ਹਨਾ।
ਗੱਲ ਕੋਈ ਵੀ ਨਹੀਂ ਹੋਈ, ਐਵੇਂ ਨਿੱਕੀ ਮੋਟੀ ਗੱਲ ਤੋਂ ਹੀ ਉਹਨੇ ਮੈਨੂੰ ਦੋ ਚਾਰ ਗੱਲਾਂ ਕੀਤੀਆਂ, ਫਿਰ ਮੈਂ ਵੀ ਜਦੋਂ ਗੜੀ ਨੂੰ ਕੀਤਾ ਤੇ ਫਿਰ ਔਖੀਆਂ ਹੋਈਆਂ ਦੋਵੇਂ ਮਾਵਾਂ ਧੀਆਂ।
ਉਦਾਂ ਨਾ ਜੱਸ ਜਿਹੜੀ ਹੈ ਨਾ ਬਾਅਦ ਚ ਬੜਾ ਪਛਤਾਉਂਦੀ ਸੀ, ਕਰ ਤੇ ਉਹਨੇ ਤੇਰੇ ਨਾਲ ਮਾੜਾ ਲਿਆ ਸੀ, ਪਰ ਕੀ ਖੱਟਿਆ? ਕੁਝ ਵੀ ਨਾ।
ਮੁੜ ਕੇ ਪਛਤਾਉਣ ਦਾ ਕੀ ਫਾਇਦਾ ਵਾ?
ਤੇ ਮੰਮੀ ਨੂੰ ਵੀ ਪਤਾ ਲੱਗ ਗਿਆ ਸੀ ਵੀ ਨਹੀਂ ਮਾੜਾ ਹੋਇਆ ਵਾ, ਪਰ ਉਹ ਅਜੇ ਵੀ ਵੇਖ ਲੈ ਨਹੀਂ ਟਲਦੇ। ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਭਰਿਆ ਪਿਆ।
ਤੇ ਜੇ ਉਹਨਾਂ ਨੂੰ ਮੈਂ ਨਹੀਂ ਹਾਂ ਚੰਗੀ ਲੱਗਦੀ ਤੇ ਜਦੋਂ ਆਪਣਾ ਵਿਆਹ ਹੋਇਆ ਸੀ ਉਦੋਂ ਹੀ ਕਹਿੰਦੇ ਵੀ ਅਸੀਂ ਨਹੀਂ ਇੱਥੇ ਰਿਸ਼ਤਾ ਕਰਨਾ। ਸਾਰਾ ਕੁਝ ਕਰਕੇ ਆਪਣੇ ਹੱਥੀਂ ਸਾਰਾ ਕੁਝ ਕੀਤਾ ਸੀ ਤੇ ਬਾਅਦ ਵਿੱਚ ਉਹ ਨੌ ਚੰਗੀ ਨਹੀਂ ਲੱਗਦੀ।
ਪਹਿਲਾਂ ਜਦੋਂ ਰਿਸ਼ਤਾ ਕਰਨਾ ਹੁੰਦਾ ਉਦੋਂ ਆਂਦੀਆਂ ਨਹੀਂ ਚੰਗੀਆਂ ਨੇ, ਤੇ ਮੁੜ ਕੇ ਉਹ ਸੱਸਾਂ ਬਦਲ ਜਾਂਦੀਆਂ ਨੇ, ਪਰ ਧੀਆਂ ਨੇ ਨਾ ਬਣਾਉਂਦੀਆਂ, ਗੱਲ ਇਹ ਆ ਵਿੱਚੋਂ।
ਉਹੀ ਨਾ।
ਤੇ ਹੁਣ ਪਤਾ ਕੀ ਕਰੀ, ਮੈਂ ਤੈਨੂੰ ਲੈਣ ਤੇ ਮੇਰੇ ਨਾਲ ਨਾ ਤੁਰ ਪਈ, ਵੇਖ ਲੈ।
ਪਿੰਦਰ, ਮੰਮੀ ਡੈਡੀ ਦੀ ਸਲਾਹ ਨਾਲ ਹੀ ਹੈ। ਮੈਂ ਤੇ ਆਪ ਵੈਸੇ ਇਹਨਾਂ ਨੂੰ ਸਮਝਾਇਆ ਸੀ, ਤੇ ਪਰ ਹੁਣ ਜੇ ਮੰਨਣਗੇ ਤੇ ਫੇਰ ਹੀ ਆ ਨਾ।
ਉਹ ਚੱਲ ਆਹੋ ਚੱਲ ਤੂੰ ਹੁਣ ਆਪਣੇ ਵਾਲੇ ਵੇਖ, ਆਪਣਾ ਘਰ ਜਾ ਕੇ ਸਾਂਭ ਤੂੰ।
ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਫੇਰ ਵੀ ਹੁਣ ਤੁਸੀਂ ਇਹਨਾਂ ਨਾਲ ਗੱਲ ਕਰ ਲਓ ਨਾ ਇੱਕ ਵਾਰ।
ਕੋਈ ਨਹੀਂ, ਮੈਂ ਗੱਲ ਕਰਨੀ ਆਇਆ।
ਠੀਕ ਆ, ਪਰ ਪਿੰਦਰ ਇੱਕ ਗੱਲ ਆ, ਹੁਣ ਜੇ ਮੰਮੀ ਡੈਡੀ ਕੁਝ ਕਹਿ ਵੀ ਦੇਣਗੇ ਨਾ ਤੇ ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਓ।
ਨਵਦੀਪ, ਗੁੱਸਾ ਕਿਹੜੀ ਗੱਲੋਂ ਕਰਨਾ, ਮਾਂ ਪਿਓ ਹੈ, ਜੇ ਕਰ ਵੀ ਦੇਣਗੇ ਤੇ ਕੋਈ ਗੱਲ ਨਹੀਂ।
ਮੈਂ ਤਾਂ ਹੀ ਕਹਿੰਦੀ ਆ ਨਾ ਕਿਉਂਕਿ ਉਹਨਾਂ ਨੂੰ ਗੁੱਸਾ ਵਾ, ਜੇ ਕੁਝ ਕਹਿਣਗੇ ਨਾ ਤੇ ਤੁਸੀਂ ਨਾ ਅੱਗੋਂ ਬੋਲਿਓ।
ਨਵਦੀਪ, ਆਪਣੀ ਥਾਂ ਉਹ ਵੀ ਸਹੀ ਨੇ, ਕਿੰਨਾ ਕੁਝ ਤੇਰੇ ਮਗਰ ਹੋਇਆ ਤੈਨੂੰ ਕੀ ਕੀ ਪਤਾ ਵਾ।
ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਫੇਰ ਵੀ।
ਇਹਨਾਂ ਨੂੰ ਲੱਗਦਾ ਵੀ ਇਹ ਆਰਾਮ ਨਾਲ ਘਰ ਬੈਠੇ ਸੀ, ਪਰ ਅਸੀਂ ਕੋਈ ਥਾਂ ਨਹੀਂ ਛੱਡਿਆ ਜਿੱਥੇ ਨਹੀਂ ਗਏ। ਇੱਥੋਂ ਤੱਕ ਕਈਆਂ ਤੁਹਾਡੇ ਰਿਸ਼ਤੇਦਾਰਾਂ ਦੇ ਵੀ ਹੋ ਕੇ ਆਇਆ ਮੈਂ।
ਚਲੋ ਕੋਈ ਗੱਲ ਨਹੀਂ, ਮੰਮੀ ਡੈਡੀ ਆਉਂਦੇ ਆ ਨਾ ਤੇ ਉਹਨਾਂ ਨਾਲ ਕਰ ਲੈਂਦੇ ਆ ਗੱਲ, ਤੁਸੀਂ ਹੁਣ ਕਿਸੇ ਚੀਜ਼ ਦੀ ਫਿਕਰ ਨਾ ਕਰਿਓ।
ਮੈਂ ਕਿਹਾ ਘਰ ਨੂੰ ਆਇਓ ਹਾਂ।
ਤੁਸੀਂ ਗਈਆਂ ਨੀ ਸ਼ਹਿਰ ਅਜੇ?
ਤਿਆਰ ਤਾਂ ਹੋਈਆਂ ਸੀ, ਮੈਂ ਤਾਂ ਸਗੋਂ ਮੁੰਡਾ ਵੀ ਤਿਆਰ ਕਰ ਲਿਆ ਤੇ ਕੋਈ ਆ ਗਿਆ ਤੇ ਮੈਂ ਕਿਹਾ ਚੱਲ ਹੁਣ ਤੁਹਾਨੂੰ ਸੱਦ ਲਿਆਉਣੀ ਆ, ਬਾਅਦ ਚ ਚੱਲ ਜਾਂਗੇ।
ਕੋਈ ਆ ਗਿਆ? ਕੌਣ?
ਪਿੰਦਰ ਆਇਆ ਜੇ।
ਪਿੰਦਰ ਆਇਆ ਵਾ?
ਮੈਂ ਤਾਂ ਉੱਚੀ ਤਾਂ ਨਹੀਂ ਬੋਲੀ, ਮੈਂ ਕਿਹਾ ਕੋਈ ਨਾ ਕੋਈ ਸੁਣੂਗਾ ਤੇ ਫੇਰ ਕੋਈ ਪੰਗਾ ਨਾ ਪੈ ਜੇ।
ਅੱਛਾ, ਕੱਲਾ ਹੀ ਆ?
ਆਹੋ ਤੇ ਆਹੋ ਕੱਲਾ ਹੀ ਆ, ਤੇ ਜੇ ਕੋਈ ਗੱਲ ਉਹਦੀ ਆਪ ਸੁਣਿਓ, ਆਪ ਨਾ ਕੋਈ ਕਰਿਓ, ਭਲਾ ਆਂਦਾ ਕੀ ਆ।
ਮੇਰੀ ਮੇਰੀ ਗੱਲ ਸੁਣ, ਹੁਣ ਜੇ ਆ ਗਿਆ ਤਾਂ ਮਾੜੀ ਚੰਗੀ ਨਾ ਕਰਿਓ, ਉਹਦੀ ਸੁਣਨੇ ਆ, ਫਿਰ ਆਪਣੀ ਕਰਨੇ ਆ, ਫਿਰ ਵੇਖਨੇ ਆ ਵੀ ਕੀ ਕਰਨਾ।
ਆਹੋ ਮੈਂ ਅਗਲੇ ਦਾ ਭੇਤ ਲਈਦਾ ਵੀ ਅਗਲਾ ਕੀ ਚਾਹੁੰਦਾ, ਕਿੱਥੋਂ ਬੋਲਦਾ ਵਾ।
ਤੂੰ ਚੱਲ ਪਾਣੀ ਪੂਣੀ ਪਿਆ ਉਹਨੂੰ, ਚਾਹ ਪਾਣੀ ਬਣਾਉ, ਮੈਂ ਆ ਗਿਆ, ਮਾੜੇ ਜਿਹੇ ਹੱਥ ਧੋਵਾਂ।
ਪਾਣੀ ਤੂੰ ਮੈਂ ਪਿਆ ਲਈ। ਕੋਈ ਨੀ ਕੋਈ ਨੀ।
ਚੱਲ ਆਹ ਮੋਟਰਸਾਈਕਲ ਫਿਰ ਪਿੰਦਰ ਦਾ ਹੀ ਜਾਪਦਾ ਮੈਨੂੰ। ਹਾਂ ਚਲੋ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਪੀਤਾ ਪਾਣੀ ਤਾਂ ਨਹੀਂ?
ਹਾਂਜੀ ਹਾਂਜੀ।
ਬਣਾਓ ਕੋਈ ਚਾਹ ਪਾਣੀ ਫਿਰ।
ਹਾਂ ਮੈਂ ਬਣਾਉਣੀ, ਤੁਸੀਂ ਬੈਠੋ।
ਉਹ ਬੱਲੇ ਬੱਲੇ।
ਹੋਰ ਸੁਣਾਓ, ਠੀਕ ਠਾਕ ਜੀ?
ਆਹ ਬੇਲੀ ਹੰਡਿਆ ਪੱਠਾ ਰੱਥਾ ਪਾਉਣ ਡੰਗਰਾਂ ਨੂੰ।
ਠੀਕ ਠੀਕ।
ਫਿਰ ਸ਼ਹਿਰ ਨੂੰ ਤਿਆਰ ਹੋਈਆਂ ਸੀ, ਉਹ ਮੁੜ ਕੇ ਫਿਰ ਇਹਦੀ ਮਾਂ ਆਂਦੀ ਵੀ ਪਿੰਦਰ ਆਇਆ ਵਾ। ਮੈਂ ਕਿਹਾ ਕੋਈ ਪਹਿਲਾਂ ਕਸਰ ਰਹਿ ਗਈ ਹੋਣੀ, ਹੁਣ ਪਿੰਦਰ ਦੁਬਾਰਾ ਕੱਢਣ ਆਇਆ ਵਾ।
ਉਹ ਨਹੀਂ ਡੈਡੀ, ਏਦਾਂ ਨਾ ਕਰੋ ਹੁਣ, ਮੈਂ ਨਵਦੀਪ ਨੂੰ ਲੈਣ ਆਇਆ ਵਾਂ।
ਪਿੰਦਰ ਮੇਰੀ ਗੱਲ ਸੁਣ, ਜਦੋਂ ਇਹਦਾ ਰਿਸ਼ਤਾ ਕੀਤਾ ਸੀ ਨਾ, ਅਸੀਂ ਬੜੇ ਹੀ ਖੁਸ਼ ਹਾਂ ਦੋਵੇਂ ਜੀ ਵੀ ਸਾਡੀ ਕੁੜੀ ਬੜੇ ਵਧੀਆ ਘਰ ਚੱਲੀ ਆ, ਘਰ ਬਾਰ ਵੀ ਬੜਾ ਵਧੀਆ ਵਾ, ਜੀ ਵੀ ਚੰਗੇ ਆ। ਪਰ ਜਦੋਂ ਬੰਦਾ ਵਰਤਦਾ ਵਾ ਨਾ, ਪਤਾ ਉਦੋਂ ਲੱਗਦਾ ਬੰਦੇ ਦਾ ਵੀ ਇਹ ਕਿੱਦਾਂ ਦਾ ਵਾ।
ਡੈਡੀ ਮੈਂ ਮੰਨਦਾ ਵੀ ਜੋ ਮੰਮੀ ਨੇ ਕੀਤਾ ਕੀਤਾ ਮਾੜਾ ਏ, ਪਰ ਇਹਦੇ ਵਿੱਚ ਹੁਣ ਦੱਸੋ ਸਾਡਾ ਕੀ ਕਸੂਰ ਆ? ਸਾਨੂੰ ਤੇ ਪਤਾ ਵੀ ਨਹੀਂ ਨਾ ਇਹਨੇ ਮੇਰੇ ਨਾਲ ਕਦੀ ਗੱਲ ਕੀਤੀ।
ਵੇਖੋ ਤੁਸੀਂ ਤੇ ਇੰਨੀ ਗੱਲ ਕਰਕੇ ਫ੍ਰੀ ਹੋ ਜਾਂਦੇ ਹੋ ਵੀ ਸਾਡੀ ਮੰਮੀ ਦਾ ਕਸੂਰ ਆ, ਸਾਡਾ ਕੋਈ ਕਸੂਰ ਨਹੀਂਗਾ। ਸਾਨੂੰ ਤਾਂ ਦੱਸੋ ਵੀ ਸਾਡਾ ਕੀ ਕਸੂਰ ਆ, ਸਾਡੀ ਕੁੜੀ ਨਾਲ ਇਹ ਕੰਮ ਕਿਉਂ ਹੋਇਆ?
ਮੈਂ ਹੁਣ ਤੁਹਾਨੂੰ ਕੀ ਦੱਸਾਂ ਜਦੋਂ ਮੈਨੂੰ ਆਪ ਨੂੰ ਨਹੀਂ ਪਤਾ ਕੋਈ ਤੇ।
ਜਦੋਂ ਦੀ ਅਸੀਂ ਕੁੜੀ ਵਿਆਹੀ ਆ, ਉਦੋਂ ਦੀ ਤੇਰੀ ਮਾਂ ਨੂੰ ਟਿਕਣ ਨਹੀਂ ਦਿੰਦੀ। ਜੇ ਅਸੀਂ ਮੁੰਡਾ ਲੈ ਲਿਆ ਤਾਂ ਉਹਨੂੰ ਸੂਲ ਪੈ ਗਿਆ ਸੀ ਵੀ ਜਿਹੜੇ ਕੋਈ ਕਿੱਲੇ ਦੋ ਹੈਗੇ ਉਹ ਮੈਨੂੰ ਮਿਲਣੇ ਸੀ, ਤੇ ਇਹਨਾਂ ਨੇ ਤੇ ਮੁੰਡਾ ਲੈ ਲਿਆ ਵਾ। ਐਦਾਂ ਰਿਸ਼ਤੇਦਾਰੀਆਂ ਨਹੀਂ ਰਹਿੰਦੀਆਂ।
ਡੈਡੀ ਅਸੀਂ ਕੀ ਕਰਨੀ, ਸਾਡੇ ਕੋਲ ਆਪ ਚਲੋ ਹੈਗੇ ਜਿੰਨੇ ਕੁ ਓਨੀ ਬਚੀ ਰਹੇ ਬੜਾ ਵਾ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਬੰਦੇ ਦੇ ਲਾਲਚ ਦੀ ਵੀ ਕੋਈ ਹੱਦ ਹੁੰਦੀ ਆ। ਜੇ ਅਸੀਂ ਮੁੰਡਾ ਨਿੱਕਾ ਜਿਹਾ ਲਿਆ ਹੀ ਲਿਆ, ਸਾਡੇ ਘਰ ਰੌਣਕ ਲੱਗੀ, ਚੱਲ ਭੈਣ ਭਰਾ ਹੋ ਗਏ ਦੋਵੇਂ।
ਆਹ ਨਹੀਂ ਇਹ ਤੇ ਆ ਵਾ, ਪੁੱਛ ਲਓ ਮੈਂ ਜੇ ਕਦੀ ਇਹਨੂੰ ਕੋਈ ਗੱਲ ਕੀਤੀ ਹੋਏ।
ਹੈਂ, ਕੱਲ ਨੂੰ ਜਵਾਨ ਹੋਊਗਾ, ਤੇਰੇ ਕੰਮ ਆਉਣਾ ਵਾ, ਤੂੰ ਇਹਦੇ ਕੰਮ ਆਉਣਾ ਵਾ, ਬੰਦਿਆਂ ਦੇ ਬੰਦੇ ਕੰਮ ਆਉਂਦੇ ਆ।
ਮੈਂ ਤਾਂ ਸਗੋਂ ਆਪ ਖੁ- ਆਪ ਮੈਂ ਦੱਸਣ ਡਿਆ, ਮੈਂ ਸਗੋਂ ਆਪ ਖੁਸ਼ ਹਾਂ ਵੀ ਆਉਣ ਜਾਣ ਲੱਗਾ ਰਹੇਗਾ।
ਜ਼ਮੀਨਾਂ ਥੋੜਾ ਮੂੰਹੋਂ ਬੋਲਦੀਆਂ ਨਾ, ਪੈਸੇ ਬੋਲਦੇ ਆ।
ਜ਼ਮਾਨੇ ਦਾ ਤਾਂ ਬੇੜਾ ਗਰਕ ਹੋ ਗਿਆ ਵਾ, ਲੋਕ ਤੇ ਮਰ ਚੱਲੇ ਆ ਪੈਸਿਆਂ ਪਿੱਛੇ ਹੀ, ਪੁੱਠੇ ਸਿੱਧੇ ਕੰਮ ਕਰੀ ਜਾਂਦੇ ਆ, ਪਰ ਪੈਸੇ ਬੋਲਦੇ ਨਹੀਂਗੇ, ਬੋਲਣਾ ਬੰਦਿਆਂ ਨਹੀਂ ਆ, ਖਲੋਣਾ ਬੰਦਿਆਂ ਨਹੀਂ ਆਣ ਕੇ।
ਇਹ ਤੇ ਤੁਹਾਡੀ ਗੱਲ ਸਹੀ ਏ,
ਠੀਕ ਆ ਨਾ?
ਪਰ ਪੁੱਛ ਲਓ ਵੀ ਇਹਨੂੰ ਮੈਂ ਕਦੀ ਕੋਈ ਗੱਲ ਕੀਤੀ ਹੋਵੇ।
ਤੇਰੀ ਮਾਂ ਨੇ ਤੇ ਸਾਡੇ ਨਾਲ ਜੱਗੋਂ ਤੇਰਵੀਂ ਕੀਤੀ ਆ।
ਚਲੋ ਡੈਡੀ ਜੀ, ਹੁਣ ਬਸ ਕਰੋ। ਤੁਸੀਂ ਦੇ ਹੁਣ ਪਿਛਲੀਆਂ ਗੱਲਾਂ ਉਹਨਾਂ ਨੂੰ ਸੁਣਾਉਣ। ਹੁਣ ਜੇ ਉਹ ਝੁੱਕ ਕੇ ਆਏ ਤੇ ਤੁਸੀਂ ਵੀ ਥੋੜਾ ਬਹੁਤਾ ਹੁਣ ਉਹਨਾਂ ਦਾ ਲਿਹਾਜ਼ ਕਰੋ ਨਾ।
ਉੱਥੇ ਗੱਲ ਝੁਕਣ ਵਾਲੀ ਨਹੀਂਗੀ। ਅਸੀਂ ਇਹ ਨਹੀਂ ਵੀ ਉਹ ਆਇਆ ਵਾ ਤਾਂ ਉਹਨੂੰ ਥੱਲੇ ਲਾਉਣ ਡਏ ਆ, ਪਰ ਅਸੀਂ ਤਾਂ ਸੜੇ ਆ, ਅਸੀਂ ਕਰੀਏ ਕੀ?
ਚਲੋ ਉਹ ਨਹੀਂ, ਕੋਈ ਨਹੀਂ, ਤੁਸੀਂ ਕਰ ਲਓ, ਆਪਣੀ ਥਾਂ ਤੁਸੀਂ ਵੀ ਸੱਚੇ ਹੋ।
ਪਹਿਲਾਂ ਮੁੰਡੇ ਵਿਆਹ ਲੈਂਦੀਆਂ ਵਾ, ਮੁੜ ਕੇ ਨੂੰਹਾਂ ਨੂੰ ਟਿਕਣ ਨਹੀਂ ਦਿੰਦੀਆਂ। ਆਹ ਭਲਾ ਕਿਹੜੀ ਗੱਲ ਹੋਈ ਹੈ? ਹੁਣ ਮੈਨੂੰ ਇਹ ਦੱਸ ਵੀ ਤੂੰ ਚਾਹੁੰਦਾ ਕੀ ਆ?
ਡੈਡੀ, ਮੈਂ ਕੀ ਚਾਹੁੰਦਾ, ਮੈਂ ਨਵਦੀਪ ਨੂੰ ਲੈਣ ਆਇਆ। ਤੇ
ਵੇਖ ਮੇਰੀ ਗੱਲ ਸੁਣ, ਨਾ ਤੇ ਮੈਂ ਉਹਨੂੰ ਕੁੜੀ ਨੂੰ ਕਹਿਣਾ ਜ਼ਬਰਦਸਤੀ ਵੀ ਇੱਥੋਂ ਜਾ, ਠੀਕ ਆ, ਕਿਉਂਕਿ ਬੜਾ ਵੱਡਾ ਕੰਮ ਹੋਇਆ ਉਹਦੇ ਨਾਲ, ਤੇ ਨਾ ਹੁਣ ਉਹਨੂੰ ਮੈਂ ਇਹੋ ਕਹਿਣਾ ਵਾ ਵੀ ਤੂੰ ਇਹਦੇ ਨਾਲ ਨਾ ਜਾ। ਇਹ ਆ ਹੁਣ ਉਹਦੀ ਜ਼ਿੰਦਗੀ ਦਾ ਸਵਾਲ, ਜਿੱਦਾਂ ਉਹਦਾ ਦਿਲ ਕਰਦਾ ਉਦਾਂ ਕਰ ਲੈ, ਠੀਕ ਆ ਕਿ ਨਹੀਂ?
ਨਵਦੀਪ, ਤੂੰ ਹੀ ਦੱਸ ਫਿਰ, ਚੱਲ ਆਪਣੇ ਘਰ ਵੱਲ ਵੇਖ ਤੂੰ।
ਪਿੰਦਰ, ਮੈਂ ਤੇ ਤੁਹਾਡੇ ਨਾਲ ਜਾਣ ਨੂੰ ਤਿਆਰ ਆ। ਮੈਂ ਉੱਦਾਂ ਸੋਚਣੀ ਸੀ ਜਿੱਦਾਂ ਮੰਮੀ ਡੈਡੀ ਕਹਿਣਗੇ ਨਾ ਉੱਦਾਂ ਕਰਨਾ ਵਾ। ਹੁਣ ਇਹਨਾਂ ਨੇ ਤੇ ਫੈਸਲਾ ਮੇਰੇ ਤੇ ਛੱਡਤਾ ਵਾ।
ਡੈਡੀ, ਤੁਸੀਂ ਸਾਡੀ ਇੱਜ਼ਤ ਰੱਖ ਲਓ,
ਉਹ ਤਾਂ ਮੈਂ ਤਾਂ ਕੋਈ ਗੱਲ ਨਹੀਂ ਕੀਤੀ। ਅਸੀਂ ਇਹਨੂੰ ਘਰ ਰੱਖ ਕੇ ਕੀ ਕਰਨਾ ਵਾ? ਕੁੜੀਆਂ ਜਿਹੜੀਆਂ ਨਾ ਵਿਆਹ ਕੇ ਤੇ ਪੇਕੇ ਨਹੀਂ ਰੱਖੀਆਂ ਜਾਂਦੀਆਂ, ਇਹਨਾਂ ਨੇ ਆਪਣੇ ਸਹੁਰੇ ਜਾਣਾ ਹੁੰਦਾ ਵਾ। ਪਰ ਜੇ ਸਹੁਰੇ ਇਹੋ ਜਿਹਾ ਸਲੂਕ ਕਰਨ ਯਾਰ, ਜਿੱਦਣ ਰਿਸ਼ਤੇ ਦੀ ਗੱਲ ਚੱਲਦੀ ਆ ਉਦੋਂ ਤਾਂ ਲੋਕ ਆਂਦੇ ਆ ਵੀ ਸਾਡੀ ਧੀ ਆ, ਉਦੋਂ ਤੇ ਮੱਥੇ ਬੜੇ ਚੁੰਮਦੇ ਆ, ਤੇ ਮੁੜ ਕੇ ਉਹ ਧੀਆਂ ਜਿਹੜੀਆਂ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਆ।
ਤੁਸੀਂ ਨਾ ਇੱਕ ਵਾਰੀ ਇਹਨੂੰ ਘਲਾ ਦਿਓ, ਜੇ ਗਾਂਹ ਤੋਂ ਕੋਈ ਗੱਲ ਹੋਏਗੀ ਨਾ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਏਗਾ।
ਮਨਾ ਪਿੰਦਰ ਬੜੇ ਚਿਰ ਦਾ ਗਿਆ ਵਾ ਯਾਰ, ਫੋਨ ਕਰਕੇ ਪੁੱਛਾਂ ਵੀ ਠੀਕ ਠਾਕ ਹੀ ਉੱਥੇ। ਹੈਲੋ, ਹਾਂ ਪਿੰਦਰ, ਕਦੋਂ ਕੁ ਆਉਣਾ ਵਾ? ਕੋਈ ਗਲਤ ਨਹੀਂ ਹੋਈ? ਅੱਛਾ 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 ਅੱਛਾ, ਉਹ ਚੱਲ ਕੋਈ ਦਾ ਨਹੀਂ ਹੁੰਦਾ ਪੁੱਤ ਇਹੋ ਜਿਹੇ ਕੰਮਾਂ ਤੇ। ਆਹੋ, ਤੂੰ ਸਿਆਣਾ ਹੀ ਆ। ਬਾਕੀ ਇਸ ਤਰ੍ਹਾਂ ਕਰੀ, ਜਦੋਂ ਇੱਥੋਂ ਤੁਰੇਂਗਾ ਨਾ ਤੇ ਮੈਨੂੰ ਫੋਨ ਕਰ ਦੀ। ਉਹ ਮੈਂ ਜਾਣਾ ਵਾ ਕਿਤੇ ਕੰਮ ਹੈਂ, ਆਉਂਦਿਆਂ ਨੂੰ ਮੈਂ ਘਰ ਹੋਊਂਗਾ। ਆਹੋ, ਚੱਲ ਠੀਕ ਆ ਫਿਰ, ਠੀਕ ਹੈ ਠੀਕ ਹੈ ਠੀਕ ਹੈ, ਚਲੋ ਠੀਕ, ਓਕੇ। ਯਾਰ ਮੁੰਡੇ ਨੂੰ ਤੇ ਲੱਗ ਜਾਣਾ ਵਾ ਟਾਈਮ ਉੱਥੇ, ਤੇ ਮੇਰਾ ਇਰਾਦਾ ਵਾ ਕਿ ਜੀਵਨ ਦਾ ਨਾ ਪਤਾ ਲੈ ਆਵਾਂ। ਫਿਰ ਵੀ ਯਾਰ ਘਰ ਦਾ ਨਾ ਮੁੱਖ ਜੀ ਹੀ ਹੈਂ, ਗਲਤੀ ਤਾਂ ਉਹਨੇ ਕੀਤੀ ਬੜੀ ਵੱਡੀ ਤੇ ਸਜ਼ਾ ਵੀ ਉਹਨੂੰ ਮਿਲ ਗਈ ਆ। ਹੋ ਸਕਦਾ ਜੇ ਨਵਦੀਪ ਦੇ ਮੈਂ ਇੱਥੇ ਘਰ ਹੋਇਆ ਗਿਆ ਤੇ ਮੁੜ ਕੇ ਕੀ ਪਤਾ ਉਹਨੂੰ ਚੰਗਾ ਲੱਗੇ ਕਿ ਨਾ ਲੱਗੇ ਹੈਂ। ਤੇ ਮਨਾ ਇੱਕ ਵਾਰੀ ਫੇਰਾ ਮਾਰ ਲਿਆ, ਪਤਾ ਨੀ ਕਿਹੜੇ ਹਾਲ 'ਚ ਹੋਣੀ ਆ।
ਚੱਲ ਵੇਨਾ ਜਾ ਕੇ।
ਪਿੰਦਰ, ਕਾਂ ਤੋਂ ਕੋਈ ਗੱਲ ਹੋਊਗੀ, ਇਹਦਾ ਕੀ ਮਤਲਬ?
ਉਹ ਨਵਦੀਪ, ਉਹ ਵਾਲੀ ਗੱਲ ਨਹੀਂ ਹੈ, ਮੈਂ ਨਾ ਵੀ ਅੱਗੇ ਤੋਂ ਇਹੋ ਜਿਹਾ ਨਹੀਂ ਕੰਮ ਹੋਏਗਾ।
ਤੁਸੀਂ ਸਗੋਂ ਕਹੋ ਕਿ ਹਾਂ, ਮੇਰੀ ਜ਼ਿੰਮੇਵਾਰੀ ਤੇ ਤੁਸੀਂ ਇਹਨਾਂ ਨੂੰ ਘਲਾਓ ਨਾਲ।
ਉਹ ਮੈਂ ਤੇ ਖੜਨ ਡਿਆ ਤੈਨੂੰ ਤੇ ਜਿਹਦੇ ਲੈਣ ਆਇਆ ਵਾਂ। ਮੈਂ ਇਸੇ ਕਰਕੇ ਫੋਨ ਨਹੀਂ ਕੀਤਾ, ਮੈਂ ਵੀ ਜੇ ਫੋਨ ਕੀਤਾ ਤੇ ਇਹ ਨਾ ਹੋਵੇ ਤੁਸੀਂ ਨਾ ਹੀ ਕਰ ਦੋ ਵੀ ਨਾ ਆਈ, ਤਾਂ ਕਰਕੇ ਮੈਂ ਸਿੱਧਾ ਹੀ ਆਇਆ ਵਾਂ।
ਬਾਕੀ ਕੋਈ ਵੀ ਬੰਦਾ ਜਦੋਂ ਕੋਈ ਚੋਰੀ ਕੰਮ ਕਰਦਾ ਨਾ ਇਹੋ ਜਿਹਾ ਗਲਤ, ਉਹਦੇ ਦਿਲ 'ਚ ਹੁੰਦਾ ਮੈਨੂੰ ਕਿਹੜਾ ਕੋਈ ਵੇਖਣ ਡਿਆ ਵਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਨੂੰ ਪਰਮਾਤਮਾ ਵੇਖਣ ਡਿਆ ਵਾ। ਉਹਦੇ ਮੱਤ ਤੇ ਪੈ ਜਾਂਦਾ ਪੜਦਾ, ਠੀਕ ਹੈ ਨਾ? ਤੇ ਫਿਰ ਉਹ ਇਹੋ ਜਿਹੀ ਮਾਰ ਮਾਰਦਾ ਵਾ, ਉਹ ਜ਼ਰੂਰ ਫੜਿਆ ਜਾਂਦਾ ਇੱਕ ਦਿਨ।
ਉਹ ਵੇਖੋ, ਲੋਕੀ ਕਹਿੰਦੇ ਵੀ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਆਉਂਦਾ ਸਹੀ ਏ।
ਅਸੀਂ ਤਾਂ ਨਹੀਂ ਚਾਹੁੰਦੇ,
ਹੁਣ ਜੇ ਹੁਣ ਜੇ ਗਲਤ ਕੀਤਾ ਹੈ ਤੇ ਸਜ਼ਾ ਵੀ ਉਹ ਭੁਗਤਣ ਡਏ ਨੇ।
ਅਸੀਂ ਤਾਂ ਨਹੀਂ ਆਂਦੇ ਵੀ ਤੇਰੀ ਮਾਂ ਜਿਹੜੀ ਉਹ ਜੇਲ੍ਹਾਂ ਦੇ ਜਾ ਕੇ ਤੇ ਧੱਕੇ ਖਾਵੇ, ਪਰ ਜਦੋਂ ਕੰਮ ਹੀ ਇਦਾਂ ਦੇ ਕਰਨੇ ਆ ਤੇ ਫਿਰ ਕਾਨੂੰਨ ਦੇ ਦਾਇਰੇ 'ਚ ਜਦੋਂ ਬੰਦਾ ਆ ਜਾਂਦਾ, ਫਿਰ ਕਾਨੂੰਨ ਨਹੀਂ ਕਿਸੇ ਨੂੰ ਬਖਸ਼ਦਾ।
ਬਦਨਾਮੀ ਤੇ ਦੋਵਾਂ ਪਰਿਵਾਰਾਂ ਦੀ ਹੁੰਦੀ ਹੈ ਨਾ।
ਉਹ ਤੇ ਗੱਲ ਤੇਰੀ ਸਹੀ ਏ।
ਨਹੀਂ ਵੇਖੋ, ਘਰਾਂ 'ਚ ਚਲੋ ਨਿੱਕੇ ਮੋਟੇ ਲੜਾਈਆਂ ਝਗੜੇ ਸਾਰਿਆਂ ਦੇ ਹੁੰਦੇ ਆ, ਹਨਾ? ਜਿੱਥੇ ਦੋ ਭਾਂਡੇ ਆ ਖੜਕ ਹੀ ਜਾਂਦੇ ਆ। ਇਹਦਾ ਮਤਲਬ ਇਹ ਥੋੜਾ ਹੁੰਦਾ ਵਾ ਵੀ ਕਿਸੇ ਚੀਜ਼ ਨੂੰ ਮਾਰ ਹੀ ਦੋ ਫੜ ਕੇ। ਉਹਨਾਂ ਨੇ ਆਪਣੇ ਵੱਲੋਂ ਮਾਰ ਹੀ ਦਿੱਤੀ ਨਾ, ਵੱਧ ਤੇ ਬਚ ਤੇ ਗਈ ਤੇ ਵਧੀ ਨਾਲ।
ਤੇ ਮੁੜ ਕੇ ਕਹਿ ਦਿੰਦੇ ਕਿ ਨੌਵਾਂ ਦਾ ਕਸੂਰ ਆ। ਜਦੋਂ ਸੱਸਾਂ ਵੀ ਨਹੀਂ ਘੱਟ ਕਰਦੀਆਂ ਹੈਗੀਆਂ, ਜੇ ਨੌਵਾਂ ਢਲਦੀਆਂ ਨੇ ਤੇ ਫਿਰ ਸੱਸਾਂ ਦੀਆਂ ਹੀ ਆਪਣੀ ਚਾਤਰੀ ਕਰੀਏ।
ਮੈਂ ਇਹ ਤਾਂ ਨਹੀਂ ਕਹਾਂਦਾ ਵੀ ਜਿਹੜੀਆਂ ਸੱਸਾਂ ਵਾ ਉਹਨਾਂ ਨਾਲ ਧੱਕਾ ਹੋਵੇ, ਨੂੰਹਾਂ ਦਾ ਵੀ ਫਰਜ਼ ਬਣਦਾ ਵਾ ਸੱਸਾਂ ਨੂੰ ਰੋਟੀ ਪਾਣੀ ਖਵਾਉਣ, ਉਹਨਾਂ ਦੀ ਇੱਜ਼ਤ ਕਰਨ।
ਆਹੋ ਜੀ। ਹੂੰ।
ਪਰ ਸੱਸਾਂ ਦੇ ਨੂੰਹਾਂ ਨੂੰ ਮਾਰ ਨਹੀਂ ਡੈ ਪਈਆਂ ਤੇ ਫਿਰ ਮੁੰਡੇ ਗੱਲ ਹੀ ਵੀ ਆਉਂਦੀਆਂ ਵਾ।
ਪਤਾ ਨਹੀਂ ਕੀ ਬਣਦਾ ਵਾ। ਬਾਕੀ ਇਹ ਆ ਵੀ ਸਾਰੀਆਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ, ਚੰਗੀਆਂ ਵੀ ਹੁੰਦੀਆਂ ਵਾ। ਇੱਕ ਅੱਧਾ ਇਹੋ ਜਿਹਾ ਕੰਮ ਕਰ ਛੱਡਦਾ, ਮੁੜ ਕੇ ਸਾਰਿਆਂ ਦੀ ਬਦਨਾਮੀ ਹੁੰਦੀ ਏ। ਸਗੋਂ ਰਲ ਮਿਲ ਕੇ ਰਹਿਣਾ ਚਾਹੀਦਾ।
ਤੈਨੂੰ ਪਤਾ ਅਸੀਂ ਇੱਥੇ ਕਿੰਨੀਆਂ ਸਿਫਤਾਂ ਕਰਨੇ ਹੁੰਦੇ ਹਾਂ ਤੁਹਾਡੇ ਪਰਿਵਾਰ ਦੀਆਂ। ਅਸੀਂ ਕਹਿਣਾ ਸਾਡੀ ਕੁੜੀ ਬੜੇ ਤਗੜੇ ਘਰ ਵਿਆਹੀ, ਸੌਖੀ ਬੜੀ ਆ। ਸਾਡੀ ਉਹ ਇੱਥੇ ਬੇਇੱਜ਼ਤੀ ਹੋਈ ਜਿਹੜੀ ਕਦੀ ਗੱਲ ਨਹੀਂ ਹੋਣ ਵਾਲੀ।
ਪੈਸਾ ਭਾਵੇਂ ਆਂਦਾ ਵੀ ਬੰਦਾ ਘੱਟ ਹੀ ਹੋਏ ਨਾ, ਤੇ ਰੋਟੀ ਬੰਦਾ ਇੱਜ਼ਤ ਦੀ ਖਾਏ ਨਾ, ਤੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਪਰ ਕੋਈ ਸਮਝੇ ਤੇ ਤਾਂ ਵਾ ਨਾ।
ਇਹੋ ਤੇ ਗੱਲਾਂ ਨੇ।
ਚਲੋ ਮੈਂ ਆ ਗਿਆ, ਇੱਕ ਮਿੰਟ ਹੈ।
ਚਲੋ, ਤੇ ਮੇਰੀ ਗੱਲ ਸੁਣੋ, ਤੁਸੀਂ ਆਪਣੇ ਲੀੜੇ ਕੱਪੜੇ ਕਰ ਪੈਕ ਤੇ ਚੱਲੀਏ।
ਕੋਈ ਗੱਲ ਨਹੀਂ ਪਿੰਦਰ, ਕਰ ਲੈਂਦੀ ਹਾਂ।
ਬਣ ਗਈ ਚਾਹ?
ਬਸ ਚਾਹ ਤਾਂ ਬਣ ਗਈ, ਥੋੜੀ ਜਿਹੀ ਕਸਰ ਆ, ਦੁੱਧ ਉਦਾਂ ਮੈਂ ਪਾਤਾ ਤਾਂ ਤੁਹਾਡੀ ਇੰਨੀ ਅੰਦਰੋਂ ਆਵਾਜ਼ ਆਉਂਦੀ, ਥੋੜਾ ਹਿਸਾਬ ਦਾ ਬੋਲਣਾ।
ਮੇਰੀ ਗੱਲ ਸੁਣ ਲੈ, ਮੈਨੂੰ ਧੱਪ ਚੜਿਆ, ਮੈਨੂੰ ਗੁੱਸਾ ਤਾਂ ਕਿੰਨਾ ਸੀ।
ਫੇਰ ਵੀ ਜਿੱਦਾਂ ਮਰਜ਼ੀ ਆ, ਸਾਡੇ ਮੂੰਹੋਂ ਗੱਲ ਨਿਕਲੀ ਨਹੀਂ ਚੰਗੀ ਲੱਗ।
ਉਹ ਮੈਂ ਚਾਹੁੰਦਾ ਨਹੀਂ ਉਹਦੇ ਨਾਲ ਮਾੜੀ ਚੰਗੀ ਕਰਾਂ, ਚੱਲ ਹੁਣ ਆਇਆ ਵਾ, ਪਰ ਇਹ ਆ ਵੀ ਮੇਰੇ ਮੂੰਹੋਂ ਨਿਕਲ ਗਈਆਂ ਫਿਰ ਵੀ।
ਹਾਂ। ਆ ਕੋਈ ਗੱਲ ਨਹੀਂ ਕੀਤੀ ਇਹਨੇ ਅੱਗੋਂ?
ਮੈਂ ਸੁਣਾਈਆਂ ਉਦਾਂ ਵਾਵਾ, ਪਰ ਇਹ ਆ ਵੀ ਹੁਣ ਉਦਾਂ ਨਾ ਐਵੇਂ ਤਰਲੇ ਹੀ ਮਾਰੀ ਜਾਂਦਾ ਵਾ।
ਹੂੰ ਨਹੀਂ, ਹੁਣ ਆਂਦਾ ਕੀ?
ਉਹਨੇ ਕੀ ਕਹਿਣਾ, ਉਹ ਤਾਂ ਕਹਿੰਦਾ ਘੱਲੋ ਇਹਨੂੰ ਨਾਲ।
ਤੇ ਤੁਸੀਂ ਨਵ ਨੂੰ ਪੁੱਛ ਕੇ ਵੇਖ ਲੈਣਾ।
ਮੇਰੀ ਗੱਲ ਸੁਣ, ਨਾ ਵੀ ਜਾਣਾ ਚਾਹੁੰਦੀ ਆ।
ਤੇ ਮੈਂ ਇੱਕ ਗੱਲ ਕਹਿਣਾ, ਜੇ ਜਾਣਾ ਚਾਹੁੰਦੀ ਆ ਨਾ ਤੇ ਚੁੱਪ ਕਰਕੇ ਘੱਲ ਦੋ, ਕੋਈ ਗੱਲ ਨਹੀਂ, ਹੋਰ ਕਿਤੇ ਕੱਲ ਨੂੰ ਕਰਨੇ ਆ, ਕੋਈ ਪਤਾ ਕਿੱਦਾਂ ਦੀ ਫੇਰ ਪੈ ਜਾਣੀ।
ਉਹ ਮੈਂ ਸ਼ਦਾਈ ਆ ਜਿਹੜਾ ਚੁੱਕ ਕੇ ਕੁੜੀ ਦਵਾ ਦਾ ਦੂਜੇ ਥਾਂ ਵਿਆਹ ਦਾਂਗਾ?
ਹਾਂ।
ਕੋਈ ਗਾਜਰ ਮੂਲੀ ਆ?
ਇਹ ਇਹੋ ਹੀ ਤੇ ਮੈਂ ਸੋਚਣ ਡਈ ਹਾਂ ਵੀ ਚੱਲ ਕਿਤੇ ਸਾਡੇ ਘਰ ਦੇ ਕੱਖ ਰਹਿ ਜਾਣਗੇ।
ਉਹ ਤਾਂ ਹੁਣ ਮੈਂ ਕਿਹਾ ਇਹ ਕਾਬੂ ਆਇਆ ਵਾ, ਇਹਨੂੰ ਹੁਣ ਜਰਾ ਚੰਗੀ ਤਰ੍ਹਾਂ ਮੈਂ ਇਹਦੇ ਨਾਲ ਗੱਲ ਕਰ ਹੀ ਲਵਾਂ।
ਚੱਲ ਮੈਨੂੰ ਇਹ ਆ ਕਿ ਢਿੱਡ 'ਚ ਗੁੱਸਾ ਨਾ ਰੱਖੇ।
ਜੇ ਇਹਨਾਂ ਨੇ ਥੋੜਾ ਬਹੁਤਾ ਆਪਣੀ ਮਾਂ ਨੂੰ ਸਮਝਾਇਆ ਹੁੰਦਾ, ਜੇ ਉਹਨੂੰ ਪਤਾ ਹੁੰਦਾ ਵੀ ਕੱਲ ਨੂੰ ਮੇਰਾ ਮੁੰਡਾ ਮੇਰੇ ਨਾਲ ਕੋਈ ਵੱਧ ਘੱਟ ਹੋਏਗਾ ਜਾਂ ਮੇਰਾ ਘਰ ਵਾਲਾ ਹੋਏਗਾ, ਤੇ ਕਿਉਂ ਏਡੀਆਂ ਵੱਡੀਆਂ ਗਲਤੀਆਂ ਕਰਦੀ?
ਪਰ ਜਿਹੜੀਆਂ ਜਨਾਨੀਆਂ ਨੂੰ ਨਹੀਂ ਡਰ, ਉਹਨਾਂ ਨੂੰ ਨਹੀਂ ਮੁੰਡਿਆਂ ਦੀ ਸ਼ਰਮ ਤੇ ਨਾ ਉਹਨਾਂ ਨੂੰ ਆਪਣੇ ਘਰ ਵਾਲਿਆਂ ਦੀ ਸ਼ਰਮ।
ਉਹ ਡਰ ਤਾਂ ਹੀ ਨਹੀਂ ਨਾ, ਡਰ ਪਾਉਣ ਵਾਲੇ ਪਾਉਣ ਡਰ ਤੇ ਡਰ ਪਏ।
ਕਰਤੂਤ ਵੀ ਚਾਹੀਦੀ ਆ ਨਾ ਪਾਉਣ ਵਾਲਿਆਂ 'ਚ ਡਰ। ਜਦੋਂ ਉਹਨਾਂ 'ਚ ਤਾਂ ਕਰਤੂਤ ਨਹੀਂ, ਗੂੰਗੇ ਹੋ ਜਾਂਦੇ, ਮੂੰਹ 'ਚ ਘੁੰਗਣੀਆਂ ਪਾ ਲੈਂਦੇ ਪਿਓ ਪੋਤੀ।
ਕਰਤੂਤ ਚਾਹੀਦੀ ਆ। ਤੇ ਹੁਣ ਇਹ ਆ ਵੀ ਚੱਲ ਕੁੜੀ ਵੀ ਜਾਣਾ ਚਾਹੁੰਦੀ ਆ, ਨਾਲੇ ਤੈਨੂੰ ਪਤਾ ਜਿਹੜੇ ਹਾਲ 'ਚ ਵਾ, ਠੀਕ ਆ ਕਿ ਨਹੀਂ?
ਆਹੋ, ਇਸੇ ਕਰਕੇ ਹੀ ਮੈਂ ਡਈ ਆ।
ਤੇ ਹੁਣ ਏਦਾਂ ਕਰ ਵੀ ਚਾਹ ਪਾਣੀ ਪਿਆਲ ਤੇ ਰੋਟੀ ਪਾਣੀ ਉਦਾਂ ਬਣਾਓ, ਤੇ ਕੋਈ ਗੱਲ ਨਹੀਂ, ਜੇ ਹੁਣ ਖੜਨ ਵਾਸਤੇ ਆਇਆ ਵਾ ਲੈਣ ਵਾਸਤੇ ਤੇ ਜਾਣ ਦੇ।
ਮੈਂ ਵੀ ਕੱਲੀ ਨੇ ਅੱਜ ਰਾਤ ਇਹੋ ਸੋਚਿਆ ਵੀ ਮੰਨ ਲਾ ਅਸੀਂ ਹੁਣ ਜਿੱਦ ਕਰੀਏ ਨਹੀਂ ਘੱਲਣਾ, ਕੱਲ ਨੂੰ ਕੁੜੀ ਤੇ ਕਿਤੇ ਮਾੜੇ ਚੰਗੇ ਥਾਂ ਵਿਆਹ ਦਾਂਗੇ ਤੇ ਉਹ ਨਿਆਣੇ ਨੂੰ ਕਿਹੜੇ ਖੂਹ ਖਾਤੇ ਪਾਵਾਂਗੇ।
ਹੁਣ ਮੈਂ ਉਸੇ ਮੂੰਹ ਨਾਲ ਕਹਿਣ ਡਿਆ ਵੀ ਚੱਲ ਮੈਂ ਉਹਦੀ ਬਥੇਰੀ ਕਰ ਛੱਡੀ ਆ, ਹੁਣ ਤੂੰ ਨਾ ਕੋਈ ਮਾੜੀ ਚੰਗੀ ਕਰੀ।
ਉਹ ਬਾਬਾ ਮੈਂ ਤੇ ਕੂਣਾ ਹੀ ਨਹੀਂ ਆ, ਮੈਂ ਤੇ ਇਸੇ ਕਰਕੇ ਪਾਣੀ ਦੇ ਬਹਾਨੇ ਬਾਹਰ ਨੂੰ ਨਿਕਲ ਆਈ ਤੇ ਚਾਹ ਵਾਸਤੇ ਵੀ ਆ ਗਈ।
ਚੱਲ ਠੀਕ ਆ, ਕਰੋ ਤੁਸੀਂ ਚਾਹ ਪਾਣੀ ਦਾ ਤੇ ਮੁਕਾਓ ਕੰਮ।
ਚਲੋ ਤੁਸੀਂ, ਮੈਂ ਲੈ ਕੇ ਆ ਗਈ।
ਪਤਾ ਨਹੀਂ ਕਿਹੜੇ ਹਾਲ ਦੇ ਵਿੱਚ ਹੋਣੀ ਆ, ਚੱਲ ਜਾ ਕੇ ਲੈਣਾ ਖਬਰ ਇਹਦੀ।
ਹਾਏ ਹਾਏ, ਕਿੱਦਾਂ ਦੀ ਜ਼ਿੰਦਗੀ ਹੋ ਗਈ ਆ ਇਹ ਤੇ ਨਰਕ ਵਾ, ਜਿੰਦਿਆਂ ਜੀ ਨਰਕ ਭੋਗਣ ਡਈ ਆ ਮੈਂ ਤੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿੰਨਾ ਚਿਰ ਇੱਥੇ ਰਹੂੰਗੀ ਮੈਂ। ਮੇਰਾ ਤਾਂ ਕੋਈ ਆਪਣਾ ਮੈਨੂੰ ਮਿਲਣ ਵੀ ਨਹੀਂ ਆਇਆ। ਚੱਲ ਮੁੰਡਾ ਤੇ ਆਪਣੀ ਵਹੁਟੀ ਦੇ ਮਗਰ ਲੱਗ ਗਿਆ, ਪਰ ਜਿਹਦੇ ਨਾਲ ਮੈਂ ਵਿਆਹੀ ਸੀ ਉਹਨੂੰ ਤੇ ਕਮ ਸੇ ਕਮ ਮੇਰੀ ਸਾਰ ਲੈਣੀ ਚਾਹੀਦੀ ਸੀ ਨਾ। ਮੈਨੂੰ ਤੇ ਲੱਗਦਾ ਮੈਂ ਇੱਥੇ ਹੀ ਮਰ ਜਾਣਾ ਵਾ, ਕਿਸੇ ਨੇ ਮੇਰੇ ਪਿੱਛੇ ਵੀ ਨਹੀਂ ਆਉਣਾ। ਇਹੋ ਜਿਹੇ ਨਰਕ ਨਾਲੋਂ ਤੇ ਰੱਬਾ ਮੈਨੂੰ ਮੌਤ ਦੇ ਦੇ, ਮੈਂ ਜੀਣਾ ਨਹੀਂ ਚਾਹੁੰਦੀ ਹੁਣ, ਮੈਂ ਮਰ ਹੀ ਜਾਵਾਂ ਤੇ ਚੰਗਾ ਵਾ। ਜਦੋਂ ਮੇਰਾ ਕੋਈ ਆਪਣਾ ਨਹੀਂ ਰਹਿ ਗਿਆ, ਇੰਨੇ ਨਰਕ ਵਿੱਚ ਮੈਂ ਕਿੱਦਾਂ ਰਵਾਂ? ਹਾਏ, ਇੱਥੇ ਤੇ ਮੈਂ ਕਿਸੇ ਦੇ ਨਾਲ ਕੋਈ ਗੱਲ ਵੀ ਨਹੀਂ ਕਰ ਸਕਦੀ, ਇੱਥੇ ਤੇ ਮੇਰਾ ਕਿਸੇ ਲਾਗੇ ਬਹਿਣ ਨੂੰ ਜੀਅ ਵੀ ਨਹੀਂ ਕਰਦਾ। ਮੈਂ ਜੂਆਂ ਪਈਆਂ ਸਾਰਿਆਂ ਦੇ ਸਿਰਾਂ ਦੇ ਵਿੱਚ, ਮੈਂ ਤੇ ਸਾਰੀ ਸਾਰੀ ਰਾਤ ਇੱਥੇ ਖਲੋ ਕੇ ਕੱਢ ਲੈਨੀ ਆ ਨੁੱਕਰੇ ਹੀ। ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਕਦੀ ਸੋਚਿਆ ਵੀ ਨਹੀਂ ਵੀ ਮੇਰੇ ਤੇ ਇਹੋ ਜਿਹੇ ਦਿਨ ਆ ਜਾਣਗੇ। ਹਾਏ ਰੱਬਾ, ਇਹ ਬਣ ਕੀ ਗਿਆ ਮੇਰੇ ਨਾਲ? ਉਹ ਘਰ ਦੀ ਮਾਲਕਣ ਬਣ ਕੇ ਬਹਿ ਗਈ ਆ ਤੇ ਮੈਂ ਇੱਥੇ ਜਾੜ ਵਿੱਚ ਅੰਤਰੇ ਗੰਦ ਵਿੱਚ ਬੈਠੀ ਆ। ਮੈਨੂੰ ਤੇ ਇਹਦੀ ਸਮਝ ਆਉਂਦੀ, ਮੇਰਾ ਜੇ ਵੀ ਜੀ ਕਰਦਾ ਕਿਤੇ ਬਾਹਰ ਜਾਵਾਂ ਨਾ, ਉਹਦਾ ਗਲਾ ਘੁੱਟ ਕੇ ਮਾਰਦਾ ਫੜ ਕੇ ਉਹਦਾ ਮੈਂ। ਮੈਨੂੰ ਤੇ ਇੰਨੀ ਬੁਰੀ ਲੱਗਦੀ ਆ ਨਾ, ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੀ ਉਹ ਆ ਤੇ ਉਹਦੀ ਮਾਂ। ਕੋਈ ਨਹੀਂ ਰੱਬਾ, ਕਦੀ ਤੇ ਮੇਰਾ ਟਾਈਮ ਆਊਗਾ ਨਾ ਫੇਰ, ਕਦੀ ਤੇ ਇਸ ਨਰਕ ਵਿੱਚੋਂ ਮੈਂ ਨਿਕਲੂੰਗੀ ਨਾ। ਹੁਣ ਮੈਂ ਕਰਾਂ ਤੇ ਕਰਾਂ ਕੀ, ਮੇਰੇ ਤੇ ਹੱਥ ਵਸ ਵੀ ਕੁਛ ਨਹੀਂ ਹੈਗਾ ਜਿਹੜਾ ਮੈਂ ਕੁਛ ਕਰ ਸਕਦੀ ਆ। ਮੇਰੇ ਹੱਥ ਵੀ ਵੱਜ ਗਏ ਆ ਹੁਣ, ਮੈਂ ਤੇ ਵੇਲੇ ਨੂੰ ਪਛਤਾਉਣ ਡਈ ਆ।
ਉੱਠੋ ਸਨੀ, ਟਾਈਮ ਵੇਖੋ ਕਿੰਨਾ ਹੋ ਗਿਆ ਵਾ।
ਕਿੰਨਾ ਟਾਈਮ ਹੋ ਗਿਆ?
ਚਾਰ ਵੱਜ ਕੇ, ਉੱਠਣਾ ਨਹੀਂਗਾ?
ਚਾਰ ਵੱਜ ਗਏ। ਹੋਰ?
ਹੋਰ ਕਹਿਣ ਡਏ ਸ਼ਹਿਰ ਜਾਣਾ ਵਾ।
ਆਹੋ ਯਾਰ, ਸ਼ਹਿਰ ਜਾਣਾ ਸੀਗਾ। ਪੈਸੇ ਮੇਰੇ ਕੋਲ ਮੈਂ ਕਿਹਾ ਥੋੜ੍ਹੇ ਜਿਹੇ ਹੈਗੇ ਆ।
ਹੂੰ।
ਤੇ ਰੱਖੜੀ ਆਉਣ ਡਈ ਇੱਕ ਦੋ ਦਿਨ ਤੱਕ, ਤੇ ਮੈਂ ਕਿਹਾ ਚੱਲ ਨਵ ਆਊਗੀ, ਉਹਦੇ ਵਾਸਤੇ ਲੈ ਆਈਏ ਕੋਈ ਸਮਾਨ ਸਮੂਨ।
ਕੀ ਲਿਆਉਣਾ ਉਹਦੇ ਵਾਸਤੇ?
ਕੀ ਲਈਏ, ਮੈਨੂੰ ਤੇ ਹੁਣ ਪਤਾ ਨਹੀਂ ਆ।
ਸੂਟ ਲੈ ਆਉਂਦੇ ਆ ਨਹੀਂ ਤੇ ਹੋਰ ਤੇ ਸਾਨੂੰ ਪਤਾ ਨਹੀਂ ਵੀ ਕੀ ਉਹਨੂੰ ਪਸੰਦ ਆ, ਕੀ ਨਹੀਂ ਹੈਗਾ।
ਆਹੋ ਚੱਲ ਸੂਟ ਲੈ ਆਉਂਦੇ ਆ, ਹਨਾ?
ਹੂੰ।
ਤੇ ਬਸ ਕੱਲਾ ਸੂਟ ਹੀ ਦੇਣਾ ਵਾ?
ਨਾਲ ਵੇਖ ਲਓ ਫਿਰ ਕੀ ਲੈਣਾ ਵਾ, ਕੀ ਦੇਣਾ ਉਹਨੂੰ ਹੁਣ।
ਨਾਲ ਚੱਲ ਵੇਖ ਲੈਣੇ ਫਿਰ, ਕੋਈ ਨਹੀਂ, ਜਾ ਕੇ ਸ਼ਹਿਰ ਵੇਖ ਲੈਂਦੇ ਆ ਨਾ।
ਆਹੋ ਵੇਖ ਲਓ, ਨਾਲੇ ਮੇਰੇ ਕੋਲ ਪੈਸੇ ਹੈਗੇ ਪਏ ਥੋੜੇ ਜਿਹੇ ਤੇ ਘਰ ਦਾ ਵੀ ਸਮਾਨ ਲਿਆਉਣ ਵਾਲਾ ਥੋੜਾ ਬਹੁਤਾ, ਉਹ ਵੀ ਲੈ ਆਵਾਂਗੇ, ਇੱਕ ਦੋ ਚੀਜ਼ਾਂ ਲਿਆਉਣੀਆਂ ਵਾ।
ਠੀਕ ਆ। ਚੱਲ ਕੋਈ ਨਹੀਂ, ਵੇਖ ਲਾਂਗੇ।
ਤੇ ਨਾਲੇ ਉਹਦਾ ਘਰ ਵਾਲਾ ਵੀ ਆਊਗਾ ਫਿਰ?
ਘਰ ਵਾਲਾ ਤੇ ਹਲੇ ਉਹ ਗਈ ਨਹੀਂ ਗੀ ਉਧਰ, ਹਲੇ ਤੇ ਆਪਣੇ ਪਿੰਡ ਹੀ ਆ। ਤੇ ਆਉਣਾ ਤੇ ਉਹਨੂੰ ਪੈਣਾ ਹੀ ਆ, ਜੇ ਤੇ ਚੱਲ ਜੂਗੀ, ਤੇ ਜੇ ਘਰ ਵਾਲੇ ਨੇ ਆਉਣਾ ਹੋਇਆ ਤੇ ਘਰ ਵਾਲੇ ਦੇ ਨਾਲ ਆ ਜਾਊਗੀ, ਕਿਤੇ ਫਿਰ ਅੰਕਲ ਦੇ ਨਾਲ ਹੀ ਆਊਗੀ।
ਆਹੋ ਚੱਲ ਹੁਣ ਜੇ ਪਤਾ ਲੱਗੂਗਾ ਹੁਣ ਜਿੱਦਣ ਉਹਨੇ ਆਉਣਾ ਵਾ ਵੀ ਉਹ ਗਈ ਹੈ ਕਿ ਨਹੀਂ।
ਆਹੋ ਕੋਈ ਨਹੀਂ, ਆਉਣਾ ਤੇ ਉਹਨੂੰ ਪੈਣਾ ਹੀ ਆ। ਜੇ ਉੱਥੇ ਹੋਊਗੀ ਤੇ ਘਰ ਵਾਲੇ ਨਾਲ ਆ ਜਾਊਗੀ, ਨਹੀਂ ਤੇ ਡੈਡੀ ਨਾਲ ਆਊਗੀ।
ਠੀਕ ਆ, ਚੱਲੀਏ ਫਿਰ ਆਪਾਂ?
ਹਨਾ? ਚੱਲ ਕੋਈ ਨਹੀਂ, ਚੱਲ ਚੱਲੀ। ਹਾਂ ਚੱਲ ਚੱਲੀ ਹੋਈਏ ਫਿਰ।
ਚਲੋ ਫਿਰ।
ਮੈਂ ਧੋਵਾਂ ਮੂੰਹ ਹੱਥ ਤੇ ਤੂੰ ਚਾਹ ਬਣਾ ਲਾ ਘੁੱਟ।